ਕਬੀਰ ਸਤੀ ਪੁਕਾਰੈ ਚਿਹ ਚੜੀ, ਸੁਣਹੁ ਵੀਰ ਮਸਾਣ। ਲੋਗ ਸਬਾਇਆ ਚੱਲ ਗਇਓ, ਹਮ ਤੁਮ ਕਾਮ ਨਿਦਾਨ। ਇਹ ਪਾਵਨ ਸ਼ਲੋਕ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਪਚਾਸੀ ਨੰਬਰ ਸ਼ਲੋਕ ਹੈ। ਇਸ ਸ਼ਲੋਕ ਅੰਦਰ ਕਬੀਰ ਸਾਹਿਬ ਨੇ ਆਪਣੇ ਮਰ ਚੁੱਕੇ ਪਤੀ ਦੀ ਮ੍ਰਿਤਕ ਦੇਹ ਦੇ ਨਾਲ ਜੋ ਸੜ ਕੇ ਮਰਨ ਲਈ ਤਿਆਰ ਹੋਣ ਵਾਲੀ ਉਸ ਸਤੀ ਪਤਨੀ ਦੀ ਦਲੀਲ ਦੇ ਕੇ, ਉਹਦਾ ਪ੍ਰਮਾਣ ਦੇ ਕੇ ਸਾਨੂੰ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੇ ਮਿਲਾਪ ਦੀ ਜੁਗਤ ਸਮਝਾਈ ਹੈ। ਪਹਿਲਾਂ ਕਬੀਰ ਸਾਹਿਬ ਨੇ ਪ੍ਰਮਾਣ ਵਰਤਿਆ, ਕਬੀਰ ਸਤੀ ਪੁਕਾਰੈ ਚਿਹ ਚੜੀ, ਸੁਣਹੁ ਵੀਰ ਮਸਾਨ। ਜਿਹੜੀ ਔਰਤ ਆਪਣੇ ਮਰ ਚੁੱਕੇ ਪਤੀ ਦੇ ਨਾਲ ਸੜਨ ਵਾਸਤੇ ਤਿਆਰ ਹੋ ਜਾਂਦੀ ਹੈ। ਪੁਰਾਤਨ ਸਮੇਂ ਦੇ ਵਿੱਚ ਇਹ ਰੀਤਾਂ ਰਸਮਾਂ ਪ੍ਰਚਲਿਤ ਸਨ ਕਿ ਜਿਹੜੀ ਔਰਤ ਹੈ ਉਹ ਆਪਣੇ ਜੱਤ ਸੱਤ ਦਾ, ਆਪਣੇ ਪਤੀ ਬਰਤਾ ਹੋਣ ਦਾ ਸਬੂਤ ਆਪਣੇ ਪਤੀ ਨਾਲ ਸੜ ਕੇ ਦਿਆ ਕਰਦੀ ਸੀ। ਪਤੀ ਦੀ ਚਿਖਾ ਦੇ ਵਿੱਚ, ਉਹਨਾਂ ਲੱਕੜਾਂ ਦੇ ਵਿੱਚ ਮਰ ਚੁੱਕੇ ਪਤੀ ਦੀ ਮ੍ਰਿਤਕ ਦੇਹ ਦੇ ਨਾਲ ਔਰਤ ਨੂੰ ਸਾੜ ਦਿੱਤਾ ਜਾਂਦਾ ਸੀ। ਉੱਥੇ ਇੱਕ ਔਰਤ ਦਲੇਰੀ ਵਰਤਦੀ ਸੀ। ਉਹ ਪ੍ਰਮਾਣ ਕਬੀਰ ਸਾਹਿਬ ਨੇ ਸਾਡੇ ਨਾਲ ਸਾਂਝਾ ਕਰਦੇ ਹੋਏ ਸਾਡੀ ਆਤਮਾ ਅਤੇ ਪਰਮਾਤਮਾ ਦੇ ਮਿਲਾਪ ਦੀ ਗੱਲ ਕੀਤੀ ਹੈ ਕਿ ਪਤਨੀ, ਉਹ ਘਰ ਵਾਲੀ ਇਸਤਰੀ ਸੀ ਜਿਹੜੀ, ਉਹ ਇਹ ਗੱਲ ਕਹਿੰਦੀ ਹੈ ਕਿ ਜਦੋਂ ਲੱਕੜਾਂ ਦੀ ਚਿਥਾ ਚਿਣ ਦਿੱਤੀ ਜਾਂਦੀ ਹੈ ਅਤੇ ਉਹਦੇ ਵਿੱਚ ਪਤਨੀ ਪਤੀ ਦੀ ਮ੍ਰਿਤਕ ਦੇਹ ਨਾਲ ਉਹਨੂੰ ਵੀ ਨਾਲ ਹੀ ਚਿਣ ਦਿੱਤਾ ਜਾਂਦਾ ਸੀ, ਫਿਰ ਅੱਗ ਲਾ ਦਿੱਤੀ ਜਾਂਦੀ ਸੀ ਉਹਨਾਂ ਲੱਕੜਾਂ ਨੂੰ, ਅਤੇ ਉਹ ਜਿਹੜੀ ਪਤਨੀ ਹੈ ਉਹ ਉਸ ਅੱਗ ਨਾਲ, ਜਿਹੜੀ ਮਸਾਣਾਂ ਦੀ ਅੱਗ ਹੈ, ਉਹਦੇ ਨਾਲ ਜਿਹੜੀ ਵਾਰਤਾਲਾਪ ਹੈ ਉਹਨੂੰ ਬਿਆਨ ਕੀਤਾ। ਕਹਿੰਦੇ ਉਹ ਇਹ ਗੱਲ ਕਹਿੰਦੀ ਸੀ ਚਿਖਾ 'ਤੇ ਚੜ੍ਹੀ ਹੋਈ ਪਤਨੀ ਕਿ ਹੇ ਮੇਰੇ ਵੀਰ ਮਸਾਣ, ਤੂੰ ਮੇਰੀ ਇਹ ਗੱਲ ਨੂੰ ਸੁਣ ਕੇ ਜਿਹੜਾ ਇਹ ਸਮੁੱਚਾ ਜਗਤ ਸੰਸਾਰ, ਮੇਰੇ ਬਾਕੀ ਰਿਸ਼ਤੇਦਾਰ ਸਾਕ ਸੰਬੰਧੀ ਸਨ, ਉਹ ਮੈਨੂੰ ਮੇਰੇ ਪਤੀ ਨਾਲ ਮਿਲਾ ਨਹੀਂ ਸਕੇ। ਕਬੀਰ ਸਤੀ ਪੁਕਾਰੈ ਚਿਹ ਚੜੀ ਸੁਣੋ ਵੀਰ ਮਸਾਣ। ਮਸਾਣਾਂ ਦੀ ਅੱਗ ਨੂੰ ਗੱਲ ਕਹੀ ਜਾ ਰਹੀ ਹੈ ਸਤੀ ਹੋਣ ਵਾਲੀ ਔਰਤ ਵੱਲੋਂ। ਲੋਗ ਸਬਾਇਆ ਚੱਲ ਗਏ, ਸਾਰੀ ਦੁਨੀਆ ਜਿਹੜੀ ਹੈ, ਜਿਹੜੇ ਲੋਕ ਨੇ ਨਾਲ ਆਏ ਸੀ ਉਹ ਵਾਪਸ ਮੁੜ ਗਏ ਨੇ, ਤੁਰ ਗਏ ਨੇ ਮੈਨੂੰ ਇਕੱਲੀ ਨੂੰ ਛੱਡ ਕੇ। ਹਮ ਤੁਮ ਕਾਮ ਨਿਦਾਨ, ਹੁਣ ਮੇਰਾ ਜਿਹੜਾ ਕੰਮ ਹੈ, ਮੇਰੀ ਜਿਹੜੀ ਗਰਜ ਹੈ, ਆਖਰ ਨੂੰ ਉਹ ਤੇਰੇ ਤੱਕ ਰਹਿ ਗਈ ਹੈ। ਜਿਹੜਾ ਕੰਮ ਇਹ ਲੋਕ ਨਹੀਂ ਸੀ ਕਰ ਸਕੇ, ਉਹ ਕੰਮ ਮੇਰਾ ਹੁਣ ਤੂੰ ਕਰ ਸਕਦੀ ਹੈ। ਉਸ ਅੱਗ ਨੂੰ ਕਿਹਾ ਜਾ ਰਿਹਾ ਕਿ ਮੈਨੂੰ ਸਾੜ ਕੇ, ਸਰੀਰ ਨੂੰ ਖਤਮ ਕਰਕੇ, ਇਸ ਸਰੀਰ ਵਿੱਚੋਂ ਆਤਮਾ ਕੱਢ ਕੇ ਮੇਰੇ ਪਤੀ ਤੱਕ ਉਹ ਜਿਹੜਾ ਮੇਰੇ ਪਤੀ ਨਾਲ ਮਿਲਾਪ ਹੋਣਾ ਉਹ ਤੂੰ ਕਰਵਾ ਸਕਦੀ ਹੈ। ਮੇਰਾ ਕੰਮ ਤੇਰੇ ਤੱਕ ਰਹਿ ਗਿਆ। ਹੁਣ ਇਹ ਪ੍ਰਮਾਣ ਹੈ ਬਾਹਰੀ ਤੌਰ 'ਤੇ ਸਤੀ ਹੋਣ ਵਾਲੀ ਇਸਤਰੀ ਨਾਲ ਸੰਬੰਧਿਤ, ਪਰ ਅਸਲ ਆਤਮਾ ਦੀ ਗੱਲ ਇੱਥੇ ਗੁਰੂ ਸਾਹਿਬ ਨੇ ਕੀਤੀ ਹੈ। ਤੇ ਇਸ ਸ਼ਬਦ ਵਿੱਚ ਕਬੀਰ ਸਾਹਿਬ ਸਮਝਾ ਰਹੇ ਨੇ ਕਿ ਜਿਹੜੀ ਆਤਮਾ ਹੈ, ਹੁਣ ਪਰਮਾਤਮਾ ਆਤਮਾ ਦਾ ਪਤੀ ਹੈ। ਇਸ ਆਤਮਾ ਦੇ ਜਿੰਨੇ ਵੀ ਸੰਸਾਰਕ ਵਿਕਾਰ ਨੇ ਜਾਂ ਕਹਿ ਲਓ ਜਾਂ ਹੋਰ ਬੁਰਾਈਆਂ ਨੇ ਜਿਹੜੀਆਂ ਆਤਮਾ ਦੇ ਸਾਕ ਸੰਬੰਧੀ ਬਣੇ ਹੋਏ ਨੇ, ਜਿਨ੍ਹਾਂ ਨਾਲ ਆਤਮਾ ਦਾ ਗਹਿਰਾ ਰਿਸ਼ਤਾ ਬਣਿਆ ਹੋਇਆ, ਸੰਸਾਰਕ ਪਦਾਰਥਾਂ ਦਾ ਮੋਹ ਹੋਵੇ, ਚਾਹੇ ਉਹ ਪਰਿਵਾਰਕ ਰਿਸ਼ਤਿਆਂ ਦਾ ਮੋਹ ਹੋਵੇ, ਇਹ ਸਾਰੇ ਰਿਸ਼ਤੇ ਪਦਾਰਥਾਂ ਦੇ ਮੋਹ ਜਾਂ ਹੋਰ ਜਿਹੜੀਆਂ ਵਿਚਾਰਧਾਰਾਵਾਂ ਨੇ ਪਰਮਾਤਮਾ ਤੋਂ ਆਤਮਾ ਨੂੰ ਵੱਖ ਕਰੀ ਬੈਠੀਆਂ ਨੇ, ਉਹ ਕਦੇ ਵੀ ਪਰਮਾਤਮਾ ਨਾਲ ਨਹੀਂ ਮਿਲਾ ਸਕਦੀਆਂ। ਤੇ ਇੱਥੇ ਆਤਮਾ ਮਹਿਸੂਸ ਕਰਦੀ ਹੈ ਕਿ ਇਹ ਜਿਹੜਾ ਸਾਰਾ ਹੀ ਅਡੰਬਰ ਸੀ ਜਿਹਦੇ ਨਾਲ ਮੈਂ ਜੁੜ ਕੇ ਜ਼ਿੰਦਗੀ ਬਤੀਤ ਕਰ ਰਹੀ ਸਾਂ, ਇਹਨਾਂ ਨੇ ਪਰਮਾਤਮਾ ਨੂੰ ਮਿਲਾਉਣ ਦੇ ਵਿੱਚ ਮੇਰੀ ਕੋਈ ਸਹਾਇਤਾ ਨਹੀਂ ਕੀਤੀ। ਤੇ ਹੇ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ, ਜਿਹਨੂੰ ਬ੍ਰਹਮ ਅਗਨ ਕਿਹਾ, ਹੁਣ ਉਸ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਦੇ ਵਿੱਚ ਲੀਨ ਹੋ ਕੇ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਆਤਮਾ ਪਰਮਾਤਮਾ ਵਿੱਚ ਲੀਨ ਹੋਈ, ਫਿਰ ਇਹ ਮਹਿਸੂਸ ਕਰਦੀ ਹੈ, ਇਹ ਵਿਚਾਰ ਹੈ ਜਿਹੜੀ ਇਹਨੂੰ ਮਹਿਸੂਸ ਕਰਦੀ ਹੈ ਕਿ ਹੇ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਰੂਪ ਅਗਨ, ਬ੍ਰਹਮ ਅਗਨ, ਹੁਣ ਮੇਰੇ ਸਰੀਰ ਦਾ ਜਿਹੜਾ ਮੋਹ ਹੈ ਉਹਨੂੰ ਤੂੰ ਸਾੜ ਕੇ ਮੈਨੂੰ ਪਰਮਾਤਮਾ ਨਾਲ ਮਿਲਾ ਸਕਦੀ ਹੈ। ਮੇਰੀ ਜਿਹੜੀ ਗਰਜ ਹੈ ਉਹ ਮੇਰੇ ਬਾਕੀ ਸਾਕ ਸੰਬੰਧੀ ਰਿਸ਼ਤੇਦਾਰ ਜਾਂ ਹੋਰ ਵਿਕਾਰ ਬੁਰਾਈਆਂ ਨਾਲੋਂ ਟੁੱਟ ਕੇ ਤੇਰੇ ਨਾਲ ਬਣ ਚੁੱਕੀ ਹੈ। ਮੇਰੀ ਗਰਜ ਤੇਰੇ ਤੱਕ ਹੈ, ਕਿਉਂਕਿ ਹੇ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਰੂਪ ਬ੍ਰਹਮ ਅਗਨ, ਤੇਰੇ ਨਾਲ ਜੁੜਿਆ ਮੇਰੇ ਅੰਦਰੋਂ ਮੇਰੇ ਸਰੀਰ ਦਾ ਮੋਹ ਸੜ ਸਕਦਾ ਹੈ। ਇਹਦੇ ਸੜਨ ਤੋਂ ਬਾਅਦ ਮੇਰੀ ਆਤਮਾ ਉਹ ਜਿਹੜੀ ਹੈ ਆਪਣੇ ਪਤੀ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੇ ਮਿਲਾਪ ਦਾ ਸੁੱਖ ਮਾਣ ਸਕਦੀ ਹੈ। ਹੁਣ ਮੇਰੀ ਗੱਲ ਸਿਰਫ ਬੰਦਗੀ ਤੱਕ ਹੈ, ਬਾਕੀ ਹੋਰ ਮੋਹ ਨਾਲ ਨਹੀਂ ਹੈ। ਇੱਥੇ ਕਬੀਰ ਸਾਹਿਬ ਇਹ ਦੱਸਦੇ ਵੀ ਹੋਰ ਮੋਹ ਨਾਲੋਂ ਸੰਬੰਧ ਤੋੜ ਕੇ ਪਰਮਾਤਮਾ ਦੀ ਬੰਦਗੀ ਰੂਪੀ ਅਗਨ ਵਿੱਚ ਆਪਣੇ ਦੇਹ ਦਾ ਮੋਹ ਸਾੜ ਕੇ ਫਿਰ ਪਰਮਾਤਮਾ ਦੇ ਮਿਲਾਪ ਦਾ, ਉਸ ਪਤੀ ਪਰਮੇਸ਼ਰ ਦੇ ਪ੍ਰੇਮ ਦਾ, ਉਹਦੇ ਮਿਲਾਪ ਦਾ ਸੁੱਖ ਮਾਣਿਆ ਜਾ ਸਕਦਾ। ਇੱਥੇ ਪ੍ਰਮਾਣ ਹੈ ਜਿਹੜਾ ਇੱਕ ਸਤੀ ਔਰਤ ਦਾ ਵਰਤਿਆ, ਜਿਹੜੀ ਆਪਦੇ ਪਤੀ ਦੇ ਨਾਲ ਸੜ ਕੇ ਆਪਦਾ ਆਪ ਕੁਰਬਾਨ ਕਰਦੀ ਹੈ। ਜਿਵੇਂ ਕਹਿੰਦੇ ਨੇ ਇੱਕ ਇਸਤਰੀ ਆਪਣੇ ਪਤੀ ਦੇ ਮਿਲਾਪ ਵਾਸਤੇ ਸਰੀਰ ਆਪਣੇ ਸਰੀਰ ਨੂੰ ਅੱਗ ਵਿੱਚ ਸਾੜਨ ਵਾਸਤੇ ਤਿਆਰ ਹੋ ਜਾਂਦੀ ਹੈ, ਇੱਦਾਂ ਹੀ ਜਿਹੜੀਆਂ ਰੂਹਾਂ ਪਰਮਾਤਮਾ ਦੇ ਮਿਲਾਪ ਦੀ ਚਾਹਤ ਵਿੱਚ ਹੁੰਦੀਆਂ ਨੇ, ਉਹ ਆਪਣੇ ਸਰੀਰ ਦਾ ਮੋਹ ਸਾੜਨ ਵਾਸਤੇ ਤਿਆਰ ਹੋ ਜਾਂਦੀਆਂ ਨੇ। ਬੜੀ ਦਲੇਰੀ ਨਾਲ ਆਪਦੇ ਸਰੀਰ ਦਾ ਮੋਹ ਤਿਆਗ ਦਿੰਦੀਆਂ ਨੇ, ਪਰਮਾਤਮਾ ਦੀ ਬੰਦਗੀ ਦੀ ਉਸ ਅਗਨ ਵਿੱਚ ਆਪਣੇ ਅੰਦਰ ਦੀ ਬੁਰਾਈ ਨੂੰ ਸਾੜ ਕੇ ਪਰਮਾਤਮਾ ਦੇ ਮਿਲਾਪ ਦਾ ਸੁੱਖ ਮਾਣ ਲੈਂਦੀਆਂ ਹਨ। ਇਸ ਪ੍ਰਮਾਣ ਇਹ ਇਹਦੇ ਅੰਦਰ ਜੋ ਪ੍ਰਮਾਣ ਦਿੱਤਾ ਕਬੀਰ ਸਾਹਿਬ ਨੇ, ਇਹ ਆਤਮਾ ਤੇ ਪਰਮਾਤਮਾ ਦੀ ਗੱਲ ਕੀਤੀ ਹੈ, ਪਰ ਬਾਹਰੀ ਤੌਰ ਦੇ ਉੱਤੇ ਜਿਹੜਾ ਦ੍ਰਿਸ਼ ਹੈ, ਇੱਕ ਸਤੀ ਆਪਣੇ ਪਤੀ ਦੀ ਚਿਖਾ ਵਿੱਚ ਸੜਦੀ ਹੈ, ਉਹਦਾ ਪ੍ਰਮਾਣ ਵਰਤਿਆ ਕਬੀਰ ਸਾਹਿਬ ਨੇ। ਇੱਥੇ ਆਤਮਾ ਤੇ ਮਿਲਾਪ ਦੀ ਗੱਲ ਕਬੀਰ ਸਾਹਿਬ ਕਰ ਰਹੇ ਨੇ।